ਸਤਿ ਸ਼੍ਰੀ ਅਕਾਲ ਦੋਸਤੋ, ਜੁੜ ਗਏ ਹੋ ਚੈਨਲ ਬਰਾੜ ਇਨਫੋਟੇਨਮੈਂਟ ਦੇ ਨਾਲ। ਤੇ ਅੱਜ ਫੇਰ ਤੁਹਾਡੇ ਲਈ ਦੁਬਾਰਾ ਦੋਸਤੋ ਘੱਗਰ ਦੀ ਵੀਡੀਓ ਦੀ, ਘੱਗਰ ਦੀ ਵਾਟਰ ਲੈਵਲ ਦੀ ਦੋਸਤੋ ਅਪਡੇਟ ਜਿਹੜੀ ਉਹ ਲੈ ਕੇ ਹਾਜ਼ਰ ਹੋਏ ਆ। ਤੇ ਦੋ ਤਿੰਨ ਦਿਨ ਪਹਿਲਾਂ ਵੀ ਦੋਸਤੋ ਵੀਡੀਓ ਪਾਈ ਸੀ ਆਪਾਂ ਨੇ ਵਾਟਰ ਲੈਵਲ ਦੀ, ਤੇ ਅੱਜ ਫੇਰ ਤੁਹਾਨੂੰ ਅਪਡੇਟ ਹੈ ਜਿਹੜੀ ਉਹ ਦਿੰਨੇ ਆ। ਅੱਜ ਦੋ ਤਰੀਕ ਸੱਤਵਾਂ ਮਹੀਨਾ, ਤੇ ਅੱਜ ਦੇ ਜਿਹੜੇ ਮੌਜੂਦਾ ਦੋਸਤੋ ਵਾਟਰ ਲੈਵਲ ਉਦਣ ਦੀ ਦੋ ਤਿੰਨ ਦਿਨ ਪਹਿਲਾਂ ਦੀ ਵੀਡੀਓ ਨਾਲੋਂ ਦੋਸਤੋ ਵਾਟਰ ਲੈਵਲ ਆ ਜਿਹੜਾ ਉਹ ਕਾਫੀ ਮਤਲਬ ਕਿ ਵਧਿਆ ਹੀ ਹੈ ਤੇ ਘਟਿਆ ਨਹੀਂ ਆਪਾਂ ਇਹਨੂੰ ਕਹਿ ਸਕਦੇ ਕਿਤੇ। ਜਿਹੜੇ ਸੱਜਣਾ ਮਿੱਤਰ ਨੇ ਆਪਣੀ ਉਹ ਵੀਡੀਓ ਨਹੀਂ ਦੇਖੀ ਤਾਂ ਉਹ ਦੇਖ ਸਕਦੇ ਹੋ। ਉਹ ਦੇਖ ਕੇ ਤੁਸੀਂ ਦੋਸਤੋ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਉਹ ਪਾਣੀ ਦਾ ਲੈਵਲ ਹੈ ਪਹਿਲਾਂ ਨਾਲੋਂ ਇਹ ਅਪ ਹੋਇਆ। ਬਾਕੀ ਤੁਹਾਨੂੰ ਆਪਾਂ ਉਹ ਸਾਈਡ ਚੱਲ ਕੇ ਦਿਖਾਉਂਦੇ ਆ ਜਿੱਥੇ ਆਪਾਂ ਉਸ ਦਿਨ ਵੀਡੀਓ ਜਿਹੜੀ ਉਹ ਬਣਾਈ ਸੀ। ਤਾਂ ਦੋਸਤੋ ਸੇਮ ਲੋਕੇਸ਼ਨ ਦੀ ਅੱਜ ਦੁਬਾਰਾ ਫੇਰ ਵੀਡੀਓ ਹੈ, ਪਹਿਲਾਂ ਵੀ ਇਸੇ ਤੇ ਬਣਾਈ ਸੀ ਆਪਾਂ ਨੇ। ਤੇ ਉਸ ਦਿਨ ਨਾਲੋਂ ਦੋਸਤੋ ਅੱਜ ਵਾਟਰ ਦਾ ਲੈਵਲ ਹੈ ਜਿਹੜਾ ਉਹ ਮਤਲਬ ਕਿ ਵਧਿਆ ਹੀ ਹੈ, ਪਹਿਲਾਂ ਨਾਲੋਂ ਘਟਿਆ ਨਹੀਂ, ਜੋ ਕਿ ਚੰਗਾ ਤਾਂ ਨਹੀਂ ਆਪਾਂ ਦੋਸਤੋ ਇਹਨੂੰ ਕਹਿ ਸਕਦੇ। ਤੇ ਜੇ ਲੋਕੇਸ਼ਨ ਦੀ ਦੋਸਤੋ ਗੱਲ ਕਰੀਏ ਤਾਂ ਇਸ ਟਾਈਮ ਆਪਾਂ ਖੜੇ ਹਾਂ ਜੀ ਸ਼ਤਰਾਣਾ ਤੇ ਖਨੌਰੀ ਦੇ ਆਸ-ਪਾਸ ਦਾ ਦੋਸਤੋ ਇਹ ਏਰੀਆ। ਤੇ ਇੱਧਰ ਦਿੱਲੀ ਕਟੜਾ ਐਕਸਪ੍ਰੈਸਵੇ ਦਾ ਜਿਹੜਾ ਘੱਗਰ ਦੇ ਉੱਪਰ ਪੁਲ ਹੈ। ਤੇ ਬਾਕੀ ਹੁਣ ਤੁਹਾਨੂੰ ਤੁਹਾਨੂੰ ਦੂਸਰੀ ਸਾਈਡ ਚੱਲ ਕੇ ਦਿਖਾਉਂਦੇ ਆ। ਤਾਂ ਦੋਸਤੋ ਇਹ ਹੈ ਘੱਗਰ ਦਾ ਉੱਪਰ ਤੋਂ ਵਿਊ। ਤੇ ਦੋ ਦਿਨ ਪਹਿਲਾਂ ਵੀ ਆਪਾਂ ਨੇ ਵੀਡੀਓ ਪਾਈ ਸੀ, ਤੇ ਉਸ ਨਾਲੋਂ ਦੋਸਤੋ ਹੁਣ ਜਿਹੜਾ ਘੱਗਰ ਦਾ ਮਤਲਬ ਕਿ ਵਾਟਰ ਲੈਵਲ ਹੈ ਉਹ ਪਹਿਲਾਂ ਨਾਲੋਂ ਵੱਧ ਚੁੱਕਿਆ, ਜਿਵੇਂ ਕਿ ਤੁਸੀਂ ਵੀਡੀਓ ਦੇਖ ਰਹੇ ਹੋ। ਪਿਛਲੀ ਵੀਡੀਓ ਆਪਾਂ ਨੇ ਉਹ ਨੀਚੇ ਖੜ ਕੇ ਜਿੱਥੇ ਕਾਲਾ ਪਾਈਪ ਦਿਖ ਰਿਹਾ ਉੱਥੇ ਪਹੁੰਚ ਕੇ ਵੀਡੀਓ ਸ਼ੂਟ ਕਰੀ ਸੀ, ਪਰ ਹੁਣ ਉਹਦੇ ਨਾਲੋਂ ਵੀ ਇਹਦਾ ਜਿਹੜਾ ਲੈਵਲ ਹੈ ਉਹ ਬਹੁਤ ਮਤਲਬ ਕਿ ਵੱਧ ਚੁੱਕਿਆ। ਇੱਥੇ ਵੀ ਗੱਲ ਕੀਤੀ ਆ ਤੇ ਇਹਨਾਂ ਨੇ ਵੀ ਦੱਸਿਆ ਹੈ ਕਿ ਇਹ ਘੱਗਰ ਮਤਲਬ ਕਿ ਇਹਦਾ ਫਲੋ ਆ ਜਿਹੜਾ ਵੱਧ ਹੀ ਰਿਹਾ। ਤੇ ਪਾਣੀ ਦੀ ਜੇ ਸਪੀਡ ਦੀ ਗੱਲ ਕਰੀਏ ਤਾਂ ਪਾਣੀ ਦੀ ਸਪੀਡ ਉਸ ਦਿਨ ਵਾਲੀ ਵੀਡੀਓ 'ਚ ਵੀ ਤੁਹਾਨੂੰ ਆਖ ਦੱਸਿਆ ਸੀ ਕਿ ਪਾਣੀ ਦੀ ਸਪੀਡ ਹੈ ਜਿਹੜੀ ਉਹ ਮਤਲਬ ਕਾਫੀ ਤੇਜ਼ ਹੈ। ਤੇ ਬਾਕੀ ਤੁਹਾਨੂੰ ਥੱਲੋਂ ਉਹ ਸਾਈਡ ਤੋਂ ਵੀ ਚੱਲ ਕੇ ਦਿਖਾਵਾਂਗੇ। ਤੇ ਚਲੋ ਤੁਹਾਨੂੰ ਬਾਕੀ ਮਿਲਦੇ ਹਾਂ ਹੁਣ ਉਧਰ ਨੀਚੇ ਜਾ ਕੇ।
ਬਾਕੀ ਦੋਸਤੋ, ਜੇ ਆਲੇ ਦੁਆਲੇ ਦੀ ਗੱਲ ਕਰੀਏ ਤਾਂ ਦੂਰ ਦੂਰ ਤੱਕ ਹਲੇ ਜੀਰੀ ਜਿਹੜਾ ਲਾਉਣ ਦਾ ਕੰਮ ਉਹ ਨਹੀਂ ਕੀਤਾ ਗਿਆ। ਲੈਫਟ ਹੈਂਡ ਖੱਬੇ ਪਾਸੇ ਤਾਂ ਨਹੀਂ ਕੀਤਾ, ਸੱਜੇ ਪਾਸੇ ਦੀ ਜੇ ਗੱਲ ਕਰੀਏ ਤਾਂ ਜਿਹੜੀ ਜੀਰੀ ਉਹ ਤਕਰੀਬਨ ਲੱਗ ਰਹੀ ਆ। ਪਰ ghaggar ਦੋਸਤੋ ਖਤਰੇ ਦੀ ਘੰਟੀ ਵਾਲੇ ਪਾਸੇ ਨੂੰ ਹੀ ਵਧ ਰਿਹਾ। ਤਾਂ ਦੋਸਤੋ, ਹੁਣ ਆਏ ਆਪਾਂ ਮਤਲਬ ਕਿ ਦੂਸਰੀ ਸਾਈਡ, ਜਿੱਥੋਂ ਕਿ ਤੁਹਾਨੂੰ ਸਹੀ ਅੰਦਾਜ਼ਾ ਜਿਹੜਾ ਮਤਲਬ ਕਿ ਉਹ ਲੱਗ ਲੱਗ ਜਾਊਗਾ ਪਾਣੀ ਦਾ। ਤੇ ਪਾਣੀ ਦੀ ਸਪੀਡ ਜਿਹੜੀ ਉਹ ਮਤਲਬ ਕਿ ਕਾਫੀ ਦੋਸਤੋ ਉਧਰ ਨਾਲੋਂ ਸਪੀਡ ਵੀ ਇਹਦੀ ਤੇਜ਼ ਹੈ ਤੇ ਮਤਲਬ ਕਿ ਲੈਵਲ ਵੀ ਵਧਿਆ ਹੋਇਆ। ਪਹਿਲਾਂ ਉਹ ਨੀਚੇ ਜਿੱਥੇ ਤੁਸੀਂ ਘਾਹ ਦੇਖ ਰਹੇ ਹੋ, ਉੱਥੇ ਵੀਡੀਓ ਬਣਾਈ ਸੀ ਜਾ ਕੇ ਆਪਾਂ ਨੇ, ਪਰ ਹੁਣ ਉੱਥੇ ਆਪਾਂ ਨਹੀਂ ਜਾਣਾ। ਤੇ ਬਾਕੀ ਤੁਸੀਂ ਸਪੀਡ ਦੋਸਤੋ ਚੈੱਕ ਕਰੋ, ਪਾਣੀ ਦੀ ਸਪੀਡ ਕਿੰਨੀ ਤੇਜ਼ ਹੈ। ਤੇ ਆਹ ਸਾਰਾ ਏਰੀਆ ਦੋਸਤੋ ਇਸਨੇ ਜਿਹੜਾ ਉਹ ਕਵਰ ਕਰ ਲਿਆ ਹੈ। ਤਾਂ ਦੋਸਤੋ ਖਤਰੇ ਦੀ ਉਹ ਘੰਟੀ ਜੇ ਇਹ ਵਧੂਗਾ। ਚਲੋ ਬਾਕੀ ਪਰਮਾਤਮਾ ਅੱਗੇ ਹੀ ਅਰਦਾਸ ਉਸ ਦਿਨ ਵੀ ਕੀਤੀ ਸੀ ਤੇ ਅੱਜ ਵੀ ਕਿ ਬਾਹਰ ਨਾ ਨਿਕਲੇ, ਵਿੱਚੋਂ ਵਿੱਚ ਜਿਹੜਾ ਉਹ ਚੱਲਦਾ ਰਵੇ। ਬਾਕੀ ਜੋ ਹੋਣਾ ਉਹੀ ਹੈ ਜੋ ਪਰਮਾਤਮਾ ਨੂੰ ਮਨਜ਼ੂਰ। ਤਾਂ ਇਹ ਸੀ ਦੋਸਤੋ ਅੱਜ ਦੀ ਅਪਡੇਟ ਵੀਡੀਓ ghaggar ਦੇ ਵਾਟਰ ਲੈਵਲ ਦੀ। ਤੇ ਬਾਕੀ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਤੁਹਾਨੂੰ ਇੱਕ ਹੋਰ ਅਪਡੇਟ ਦੇਵਾਂਗੇ। ਪਰਮਾਤਮਾ ਕਰੇ ਕਿ ਅਗਲੀ ਵੀਡੀਓ ਦੇ ਵਿੱਚ ਇਹਦਾ ਲੈਵਲ ਹੈ ਜਿਹੜਾ ਉਹ ਘਟੇ ਹੀ ਹੋਵੇ। ਸੋ ਇਸੇ ਆਸ ਦੇ ਨਾਲ ਅੱਜ ਦੀ ਵੀਡੀਓ ਨੂੰ ਦੋਸਤੋ ਕਰਦੇ ਐਂਡ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।